ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੋ ਚੈਨਲ ਰੰਗਲਾ ਪੰਜਾਬ ਦੇ ਨਾਲ ਤੇ ਮੈਂ ਗਗਨਦੀਪ ਸਿੰਘ ਗਿੱਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੱਥ ਜੋੜ ਕੇ ਅਪੀਲ ਹੈ ਜੀ। ਤੇ ਵੀਡੀਓ ਬਹੁਤ ਖਾਸ ਹੈ ਤੇ ਵੀਡੀਓ ਇਹ ਹੈ ਕਿ ਜੈਤੋ ਮੋਰਚਾ 100 ਸਾਲਾ ਸ਼ਤਾਬਦੀ ਨੂੰ ਸਮਰਪਿਤ 3 ਦਿਨਾਂ ਦਾ ਮਹਾਨ ਗੁਰਮਤਿ ਸਮਾਗਮ ਮਿਤੀ 19, 20, 21 ਜਨਵਰੀ ਨੂੰ, ਦਿਨ ਸ਼ੁੱਕਰ, ਸ਼ਨੀ ਤੇ ਐਤਵਾਰ ਨੂੰ, ਸਮਾਂ ਦੁਪਹਿਰ 12 ਤੋਂ ਲੈ ਕੇ 3 ਵਜੇ ਤੱਕ, ਗੁਰਦੁਆਰਾ ਸਾਹਿਬ ਪਿੰਡ ਕਰੀਰਵਾਲੀ, ਕਰੀਰਵਾਲੀ ਨੇੜੇ ਜੈਤੋ ਵਿਖੇ ਦੀਵਾਨ ਲਾਏ ਜਾਣਗੇ 3 ਦਿਨਾਂ ਦੇ। ਤੇ ਜਿੱਥੇ ਪਹੁੰਚ ਰਹੇ ਪ੍ਰਚਾਰਕ ਭਾਈ ਪੰਥਪ੍ਰੀਤ ਸਿੰਘ ਜੀ ਖਾਲਸਾ ਤੇ ਭਾਈ ਪ੍ਰਗਟ ਸਿੰਘ ਜੀ ਮੁੱਦਕੀ ਤੇ ਬੀਬੀ ਗਗਨਦੀਪ ਕੌਰ। ਤੇ ਸਾਰੀਆਂ ਹੀ ਸੰਗਤਾਂ ਨੂੰ ਹੱਥ ਜੋੜ ਕੇ ਅਪੀਲ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਰਿਆਂ ਨੇ ਹੀ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਤਿੰਨੇ ਦਿਨ ਦੀਵਾਨ ਲੱਗਣਗੇ, ਤਿੰਨੇ ਦਿਨ ਦੀਵਾਨ ਨੂੰ ਸੁਣਨ ਜ਼ਰੂਰ ਆਇਓ। 19, 20, 21 ਜਨਵਰੀ, ਦਿਨ ਬਣਦਾ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਪਿੰਡ ਹੈ ਕਰੀਰਵਾਲੀ, ਕਰੀਰਵਾਲੀ ਨੇੜੇ ਜੈਤੋ, ਜ਼ਿਲ੍ਹਾ ਫਰੀਦਕੋਟ, ਜਿੱਥੇ ਕਿ 3 ਦਿਨਾਂ ਦਾ ਧਾਰਮਿਕ ਸਮਾਗਮ ਕਰਵਾਇਆ ਜਾ ਰਿਹਾ, ਜਿੱਥੇ ਕਿ ਭਾਈ ਪੰਥਪ੍ਰੀਤ ਸਿੰਘ ਜੀ ਖਾਲਸਾ ਪਹੁੰਚ ਰਹੇ ਆ, ਨਾਲ ਉਹਨਾਂ ਦੇ ਭਾਈ ਪ੍ਰਗਟ ਸਿੰਘ ਜੀ ਮੁੱਦਕੀ ਤੇ ਬੀਬੀ ਗਗਨਦੀਪ ਕੌਰ ਬਰਨਾਲਾ। ਤੇ ਇਹਨਾਂ ਦੇ ਬਿਆਨ ਵਿਚਾਰ ਸੁਣਿਓ ਤੇ ਕਥਾ ਕੀਰਤਨ ਸੁਣੋ ਤੇ ਗੁਰੂ ਦੇ ਲੜ ਲੱਗੋ। ਸੋ ਸਾਰੀਆਂ ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਜੋ ਸਾਰੇ ਹੀ ਲੋਕ ਦਰਸ਼ਨ ਦੇਣ ਦੀ ਕਿਰਪਾਲਤਾ ਕਰ ਸਕਣ। ਤੇ ਤਿੰਨੇ ਦਿਨਾਂ ਦਾ ਧਾਰਮਿਕ ਸਾਲਾਨਾ ਸਮਾਗਮ ਚੈਨਲ ਰੰਗਲਾ ਪੰਜਾਬ, ਆਪਣਾ ਜਿਹੜਾ ਚੈਨਲ ਆ ਇਹ, ਇਹਦੇ ਤੇ ਤਿੰਨੇ ਦਿਨਾਂ ਦਾ ਲਾਈਵ ਕੀਤਾ ਜਾਊਗਾ। ਤੇ ਸਾਰੀਆਂ ਜਿਹੜੀਆਂ ਸੰਗਤਾਂ ਨਹੀਂ ਪਹੁੰਚ ਸਕਦੀਆਂ, ਉਹ ਲਾਈਵ ਦੇ ਦੁਆਰਾ ਜ਼ਰੂਰ ਜੁੜਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਲੋਕਾਂ ਤੱਕ ਵੀਡੀਓ ਇਹ ਪਹੁੰਚ ਜੇ। ਇੱਕ ਵਾਰੀ ਫੇਰ ਤੁਹਾਨੂੰ ਦੱਸ ਦਿੰਦੇ ਆ ਜੀ, 3 ਦਿਨਾਂ ਦਾ ਮਹਾਨ ਗੁਰਮਤਿ ਸਮਾਗਮ ਮਿਤੀ 19, 20, 21 ਜਨਵਰੀ, ਦਿਨ ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਨੂੰ, ਪਿੰਡ ਕਰੀਰਵਾਲੀ, ਜ਼ਿਲ੍ਹਾ ਫਰੀਦਕੋਟ, ਨੇੜੇ ਜੈਤੋ ਵਿਖੇ 3 ਦਿਨਾਂ ਦਾ ਧਾਰਮਿਕ ਸਾਲਾਨਾ ਸਮਾਗਮ ਕਰਾਇਆ ਜਾ ਰਿਹਾ, ਜਿਸ ਵਿੱਚ ਕਿ ਆਪਣੇ ਮਹਾਨ ਬਹੁਤ ਹੀ ਵਧੀਆ ਪ੍ਰਚਾਰਕ ਭਾਈ ਪੰਥਪ੍ਰੀਤ ਸਿੰਘ ਜੀ ਖਾਲਸਾ ਤੇ ਭਾਈ ਪ੍ਰਗਟ ਸਿੰਘ ਜੀ ਮੁੱਦਕੀ ਤੇ ਬੀਬੀ ਗਗਨਦੀਪ ਕੌਰ ਜੀ ਬਰਨਾਲਾ ਪਹੁੰਚ ਰਹੇ ਆ। ਸੋ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ। ਪਿੰਡ ਕਰੀਰਵਾਲੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਦੀਵਾਨ ਹੋਣਗੇ ਜੀ ਤੇ ਸਾਰੀਆਂ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਤੇ ਚੈਨਲ ਰੰਗਲਾ ਪੰਜਾਬ ਤੇ ਇਹ ਸਾਰਾ ਪ੍ਰੋਗਰਾਮ ਤਿੰਨੇ ਦਿਨਾਂ ਦਾ ਲਾਈਵ ਕੀਤਾ ਜਾਊਗਾ। ਸੋ ਜੁੜਨ ਦੀ ਕਿਰਪਾਲਤਾ ਕਰਨੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।